ਕੋਈ ਟੈਸਟੀਮਨੀ ਦਿਓ। ਹਾਂਜੀ।
ਜੈ ਮਸੀਹ ਸਾਰੇ ਭੈਣ ਭਰਾਵਾਂ ਨੂੰ, ਪਾਸਟਰ ਜੀ ਨੂੰ ਜੈ ਮਸੀਹ। ਤੇ ਮੇਰੀ ਗਵਾਹੀ ਇਹ ਹੈ ਜੀ, ਮੈਂ 10 ਸਾਲ ਤੋਂ ਬਹੁਤ ਜ਼ਿਆਦਾ ਨਸ਼ਾ ਕਰਦਾ ਸੀਗਾ ਜੀ। ਮੈਂ ਲੜਾਈ ਝਗੜਿਆਂ ਦੇ ਵਿੱਚ ਬਹੁਤ ਜ਼ਿਆਦਾ ਰਿਹਾ ਗਾ ਜੀ। ਮੇਰੇ ਤੇ 10 ਪਰਚੇ ਨੇ ਜੀ, ਲੁੱਟਾਂ ਖੋਹਾਂ ਦੇ ਜੀ, ਕਤਲ ਦਾ ਪਰਚਾ ਜੀ।
ਕਿੰਨੇ ਸਾਲ ਤੋਂ ਨਸ਼ਾ ਕਰਦੇ ਸੀਗੇ?
12 ਸਾਲ ਤੋਂ ਪਾਸਟਰ ਜੀ।
12 ਸਾਲ ਤੋਂ। ਅੱਜ ਕਿੰਨੀ ਉਮਰ ਹੋ ਗਈ ਤੁਹਾਡੀ?
ਅੱਜ ਮੇਰੀ 25 ਸਾਲ ਦੀ ਉਮਰ ਆ ਪਾਸਟਰ ਜੀ।
25 ਸਾਲ, ਯਾਨੀ ਕਿ ਤੁਸੀਂ 14, 13 14 ਸਾਲ ਦੇ ਸੀਗੇ?
ਹਾਂਜੀ, 14 ਸਾਲ ਦੀ ਉਮਰ ਦੇ ਵਿੱਚ ਮੈਥੋਂ ਕਤਲ ਹੋ ਗਿਆ ਜੀ।
ਕਤਲ ਹੋ ਗਿਆ ਸੀ।
10 ਸਾਲ ਦੀ ਮੈਨੂੰ ਸਜ਼ਾ ਹੋਈ ਜੀ ਨਾਬਾਲਗੀ ਦੇ ਵਿੱਚ। ਉਹਦੇ 4 ਸਾਲ ਕੱਟ ਕੇ ਮੇਰੀ ਜ਼ਮਾਨਤ ਹੋ ਗਈ ਜੀ। ਤੇ ਮੈਂ ਫਿਰ ਵੀ ਨਸ਼ਾ ਨਹੀਂ ਛੱਡ ਸਕਿਆ ਜੀ।
ਕੀ ਕੀ ਨਸ਼ਾ ਕਰਦੇ ਸੀਗੇ ਤੁਸੀਂ?
ਪਾਸਟਰ ਜੀ, ਕੋਈ ਨਸ਼ਾ ਹੀ, ਗੋਲੀਆਂ, ਚਿੱਟਾ, ਸਮੈਕ, ਟੀਕੇ, ਕੈਪਸੂਲ, ਕੁਝ ਵੀ ਨਹੀਂ ਛੱਡਿਆ ਜੀ। ਕੋਈ ਵੀ ਨਸ਼ਾ ਨਹੀਂ ਮੈਂ ਛੱਡਿਆ ਜੀ।
ਤੁਹਾਡੇ ਕੋਲ ਪੈਸੇ ਕਿੱਥੋਂ ਆਉਂਦੇ ਸੀਗੇ ਫਿਰ?
ਪੈਸੇ ਪਾਸਟਰ ਜੀ, ਅਸੀਂ ਤਕੜੇ ਘਰਾਂ ਦੇ ਮੁੰਡੇ ਸੀਗੇ ਮੇਰੇ ਨਾਲ ਜੀ। ਤੇ ਅਸੀਂ ਲੁੱਟ ਖੋਹ ਕਰਦੇ ਸੀਗੇ ਜੀ। 6000 ਰੁਪਏ ਦਾ ਪਾਸਟਰ ਜੀ ਮੈਂ ਇੱਕ ਦਿਨ ਚ ਨਸ਼ਾ ਕਰਦਾ ਸੀਗਾ ਜੀ।
ਅੱਛਾ, ਤੁਸੀਂ ਲੁੱਟਾਂ ਖੋਹਾਂ ਕਰਦੇ ਸੀਗੇ?
ਹਾਂਜੀ ਪਾਸਟਰ ਜੀ।
ਡੇਲੀ?
ਡੇਲੀ।
ਅੱਛਾ, ਫਿਰ ਕਿੰਨੇ ਦਾ ਨਸ਼ਾ ਕਰ ਜਾਂਦੇ ਸੀ?
6000 ਰੁਪਏ ਦਾ ਜੀ। 3000 ਰੁਪਏ ਦਾ ਮੈਂ ਇੱਕ ਟੀਕਾ ਲਾਉਂਦਾ ਸੀਗਾ ਜੀ ਚਿੱਟੇ ਦਾ ਜੀ। ਦਿਨ ਦੇ ਵਿੱਚ ਮੈਂ ਦੋ ਟੀਕੇ ਲਾਉਣੇ ਸੀਗੇ, ਇੱਕ ਸਵੇਰੇ, ਇੱਕ ਸ਼ਾਮ ਨੂੰ। ਤੇ ਕਈ ਵਾਰ ਪੈਸੇ ਨਾ ਮਿਲਦੇ ਜੀ, ਕੋਈ ਨਾ ਫਸਦਾ ਜੀ, ਮੈਂ ਆਪਣੇ ਘਰੋਂ ਸਮਾਨ ਵੇਚਣਾ ਸਟਾਰਟ ਕਰਤਾ ਜੀ, ਆਪਦਾ ਘਰ ਮੈਂ ਵਿਹਲਾ ਕਰਤਾ ਜੀ।
ਅੱਛਾ, ਤੁਹਾਡੇ ਦੋ ਕਤਲ ਹੋਏ?
ਹਾਂਜੀ, ਇੱਕ ਕਤਲ ਹੋ ਗਿਆ ਜੀ ਤੇ ਇੱਕ ਹਾਫ ਮਰਡਰ ਕਹਿੰਦੇ ਨੇ, 307 ਜੀ।
ਉਸ ਦਾ ਪਰ ਚੱਲ ਰਿਹਾ ਤੁਹਾਡਾ?
ਹਾਂਜੀ, ਉਹ ਪ੍ਰੋਸੈਸਿੰਗ ਚੱਲ ਰਹੀ ਹੈ ਜੀ। ਚੱਲ ਕਤਲ ਦਾ ਵੀ ਰਿਹਾ ਪਾਸਟਰ ਜੀ, ਤਰੀਕਾਂ ਪੈਂਦੀਆਂ ਨੇ ਜੀ, ਭੁਗਤੀ ਜਾਂਦੇ।
ਅੱਛਾ, ਜਦ ਤੱਕ ਤੁਸੀਂ ਮਤਲਬ ਨਸ਼ਾ ਕਰਦੇ ਸੀਗੇ ਔਰ ਅਗਰ ਨਹੀਂ ਮਤਲਬ ਸਾਰਾ ਸਮਾਨ ਵੇਚ ਦਿੰਦੇ ਸੀਗੇ, ਲੁੱਟਾਂ ਖੋਹਾਂ ਕਰਨ ਲੱਗੇ ਸੀ?
ਹਾਂਜੀ।
ਤੁਸੀਂ ਇਕੱਲੇ ਸੀ ਜਾਂ ਕਾਫੀ ਜਣੇ ਨਾਲ ਹੁੰਦੇ ਸੀ?
ਅਸੀਂ ਚਾਰ ਜਾਣੇ ਸੀਗੇ ਪਾਸਟਰ ਜੀ।
ਤੁਹਾਨੂੰ ਕੋਈ ਰੋਕਦਾ ਨਹੀਂ ਸੀ?
ਪਾਸਟਰ ਜੀ, ਸਾਨੂੰ ਡਰ ਨਹੀਂ ਸੀ ਕਿਸੇ ਦਾ ਜੀ, ਸਾਨੂੰ ਨਸ਼ਾ ਚਾਹੀਦਾ ਸੀਗਾ ਜੀ। ਉਸ ਟਾਈਮ ਲੱਗਦਾ ਸੀ ਵੀ ਸਾਡਾ ਨਾਮ, ਵੀ ਅਸੀਂ ਆਪਣਾ ਨਾਮ ਕਮਾ ਰਹੇ ਹਾਂ।
ਪੁਲਿਸ ਦੇ ਵਿੱਚ ਤੁਹਾਡਾ ਨਾਮ ਪੁਲਿਸ ਦੇ ਵਿੱਚ ਤੁਹਾਡਾ ਨਾਮ ਨਹੀਂ ਆਇਆ ਕਦੇ?
ਲੋਕ ਡਰਦੇ ਪੁਲਿਸ ਦੇ ਵਿੱਚ ਨਾਮ ਆਇਆ ਜੀ, ਬਹੁਤ ਵਾਰੀ ਆਇਆ ਜੀ, ਕਈ ਵਾਰ ਨਿਕਲ ਗਿਆ ਜੀ।
10 ਨੰਬਰੀ ਵਗੈਰਾ ਤੁਸੀਂ ਜਾਂ ਕੋਈ ਹੋਰ?
ਹਾਂਜੀ, ਮੇਰੇ ਥਾਣੇ ਦੇ ਵਿੱਚ ਹੀ ਸਾਡੀ 12 ਜਾਣੇ ਦੀ ਫੋਟੋ ਲੱਗੀ ਹੋਈ ਹੈ ਜੀ, ਸਾਡਾ ਗਰੁੱਪ ਆ ਜੀ। ਥਾਣਿਆਂ ਦੇ ਵਿੱਚ, ਚੌਕੀਆਂ ਦੇ ਵਿੱਚ ਹੀ ਸਾਡਾ ਰਿਕਾਰਡ ਲੱਗਿਆ ਹੋਇਆ ਜੀ। ਪਿੰਡ 'ਚ ਕੋਈ ਵੀ ਗੱਲਬਾਤ ਹੁੰਦੀ ਹੈ ਜੀ, ਸਮਾਣੇ ਸ਼ਹਿਰ ਦੇ ਵਿੱਚ ਹੀ, ਮੈਂ ਸਮਾਣੇ ਸ਼ਹਿਰ ਦਾ ਰਹਿਣ ਵਾਲਾ ਜੀ।
ਮੈਂ ਕਲੱਬ ਹਾਂ।
ਤੇ ਜੀ ਸਮਾਣੇ ਸ਼ਹਿਰ 'ਚ ਕੋਈ ਵੀ ਗੱਲਬਾਤ ਹੁੰਦੀ ਹੈ ਜੀ, ਪਹਿਲਾਂ ਉਹ ਸਾਨੂੰ ਫੜਦੇ ਨੇ ਜੀ।
ਤੁਹਾਨੂੰ ਚੱਕ ਲੈਂਦੇ।
ਹਾਂਜੀ ਪਾਸਟਰ ਜੀ।
ਠੀਕ ਹੈ, ਫਿਰ ਤੁਹਾਡਾ ਜੀਵਨ ਕਿਵੇਂ ਬਦਲਿਆ?
ਜੀਵਨ ਪਾਸਟਰ ਜੀ, ਮੇਰੀ ਸਿਸਟਰ ਜੀ ਭਵਾਨੀਗੜ੍ਹ ਕੰਮ ਕਰਦੇ ਨੇ ਜੀ। ਇਹ ਸਿਸਟਰ ਆਪਣੀ ਰੱਜੀ ਜੀ, ਇਹਨਾਂ ਨੇ ਆਪਾਂ ਨੂੰ ਵਚਨ ਸੁਣਾਇਆ ਜੀ ਤੇ ਮੈਂ ਬਿਲਕੁਲ ਸਹੀ ਹੋ ਗਿਆ ਜੀ।
ਹੂੰ।
ਮੇਰਾ ਧਿਆਨ ਜਾਂਦਾ ਸੀ ਨਸ਼ੇ ਕਣੀ ਜੀ ਤੇ ਮੇਰਾ ਧਿਆਨ ਨਹੀਂ ਗਿਆ ਜੀ ਨਸ਼ੇ ਕਣੀ। ਜਿਸ ਦਿਨ ਇਹਨਾਂ ਨੇ ਪ੍ਰਾਰਥਨਾ ਕਰੀ, ਉਸ ਦਿਨ ਮੈਂ 6000 ਰੁਪਏ ਦਾ ਨਸ਼ਾ ਕਰਿਆ ਹੋਇਆ ਸੀ।
ਹੂੰ।
ਮੇਰੀ ਆਵਾਜ਼ ਨਾ ਨਿਕਲੇ ਜੀ।
ਹੂੰ।
ਮੇਰੀ ਮਾਤਾ ਨੇ ਜੀ ਫੋਨ ਮੇਰੇ ਕੰਨ ਤੇ ਲਾਤਾ ਜੀ।
ਅੱਛਾ।
ਇਹਨਾਂ ਨੇ ਪ੍ਰਾਰਥਨਾ ਕਰੀ, ਇਹ ਸੁਬਾਹ ਵੀ ਸ਼ਾਮ ਨੂੰ ਵੀ ਡੇਲੀ ਪ੍ਰਾਰਥਨਾ ਕਰਦੇ ਰਹੇ ਪਾਸਟਰ ਜੀ।
ਅੱਛਾ, ਫੋਨ ਦੇ ਉੱਤੇ।
ਮੈਂ ਸਹੀ ਹੋ ਗਿਆ ਜੀ। ਹਾਂਜੀ ਪਾਸਟਰ ਜੀ।
ਹੂੰ।
ਇਹਨਾਂ ਨੇ ਮੈਨੂੰ ਕਿਹਾ ਜੀ ਵੀ ਚਰਚ ਆ।
ਹੂੰ।
ਮੈਂ ਪਹਿਲਾਂ ਬਹੁਤ ਗੁਰੂ ਘਰ ਪੀਰਾਂ ਤੇ ਬਹੁਤ ਟੂਣੇ ਕਰੇ, ਬਹੁਤ ਪਾਪ ਕਰੇ, ਪੁੰਨ ਵੀ ਕਰੇ, ਪਰ ਮੈਂ ਨਸ਼ਾ ਨਹੀਂ ਛੱਡ ਸਕਿਆ ਜੀ।
ਹੂੰ।
ਮੈਨੂੰ ਮੇਰੀ ਮਾਤਾ ਡੇਲੀ ਕਹਿੰਦੀ ਸੀਗੀ, ਰਿਸ਼ਤੇਦਾਰ ਕਹਿੰਦੇ ਸੀਗੇ ਜੀ ਵੀ ਤੂੰ ਨਸ਼ਾ ਛੱਡ ਦੇ, ਪਰ ਮੈਨੂੰ ਲੱਗਦਾ ਸੀ ਵੀ ਮੈਂ ਨਸ਼ਾ ਨਹੀਂ ਛੱਡ ਸਕਦਾ।
ਹੂੰ।
ਮੈਂ ਕਿਹਾ ਜਿਸ ਦਿਨ ਦੁਨੀਆ ਛੱਡਤੀ ਨਸ਼ਾ ਵੀ ਛੱਡ ਦੂੰਗਾ। ਮੈਂ ਕਿਹਾ ਮੈਨੂੰ ਨਸ਼ੇ ਨੂੰ ਨਾ ਕਹੋ।
ਹੂੰ।
ਵੀ ਮਤਲਬ ਇੰਨਾ ਪਾਸਟਰ ਜੀ ਮੈਂ ਬਹੁਤ ਜ਼ਿਆਦਾ ਦੁਖੀ ਹੋ ਗਿਆ ਸੀਗਾ ਜੀ।
ਅੱਛਾ, ਫਿਰ ਇਹ ਤੁਹਾਡੇ ਤੇ ਡੇਲੀ ਪ੍ਰਾਰਥਨਾ ਕਰਦੇ ਰਹੇ, ਫਿਰ ਕੀ ਹੋਇਆ?
ਫਿਰ ਪ੍ਰਾਰਥਨਾ ਕਰਦੇ ਰਹੇ ਪਾਸਟਰ ਜੀ। ਸਿਸਟਰ ਨੇ ਕਿਹਾ ਜੀ ਰੱਜੀ ਨੇ ਵੀ ਤੁਸੀਂ ਚਰਚ ਆਓ।
ਹਾਂਜੀ।
ਤੇ ਪਾਸਟਰ ਜੀ ਮੈਂ ਕਦੇ ਆਇਆ ਨਹੀਂ ਸੀਗਾ ਜੀ, ਕਦੇ ਵੀ ਮੈਂ ਚਰਚ ਦੇ ਵਿੱਚ ਨਹੀਂ ਗਿਆ ਜੀ।
ਹੂੰ।
ਤੇ ਇਹਨਾਂ ਨੇ ਜੀ, ਮੇਰੀ ਸਿਸਟਰ ਨੇ ਕਿਹਾ ਜੀ ਵੀ ਤੁਸੀਂ ਚਰਚ ਦੇ ਵਿੱਚ ਆਓ। ਮੈਂ ਪਾਸਟਰ ਜੀ ਚਰਚ ਦੇ ਵਿੱਚ ਆਇਆ ਜੀ।
ਹੂੰ।
ਉਰੇ ਆਉਣ ਤੋਂ ਬਾਅਦ ਜੀ ਮੈਨੂੰ ਤੋੜ ਬਹੁਤ ਲੱਗਦੀ ਰਹੀ। ਮੈਨੂੰ ਮਾਤਾ ਜੀ ਆਪਣੀ ਮਾਤਾ ਜੀ ਕਹਿੰਦੇ ਰਹੇ।
ਤੇ ਤੁਹਾਡੇ ਲਈ ਭਵਿੱਖਬਾਣੀ ਹੋਈ, ਪਹਿਲੀ ਵਾਰ ਆਏ ਨਾ?
ਹਾਂਜੀ ਪਾਸਟਰ ਜੀ।
ਤੁਹਾਡੀ ਮਾਤਾ ਲਈ ਹੋਈ ਸੀ, ਤੁਸੀਂ ਉਹਨਾਂ ਦੇ ਨਾਲ ਆਏ ਸੀ ਔਰ ਉਸ ਦਿਨ ਭਵਿੱਖਬਾਣੀ ਹੋਈ, ਤਾਂ ਉਸ ਤੋਂ ਬਾਅਦ ਕੀ ਹੋਇਆ?
ਹਾਂਜੀ ਹਾਂਜੀ ਪਾਸਟਰ ਜੀ। ਹਾਂਜੀ। ਉਸ ਤੋਂ ਬਾਅਦ ਪਾਸਟਰ ਜੀ ਮੈਂ ਤੁਹਾਨੂੰ ਕਿਹਾ ਜੀ ਵੀ ਮੈਂ ਉਰੇ ਰਹਿਣਾ ਚਾਹੁੰਦਾ ਜੀ।
ਹਾਂ।
ਠੀਕ ਹੈ ਜੀ। ਤੇ ਮੇਰੇ ਉਰੇ ਰਹਿਣ ਤੋਂ ਬਾਅਦ ਮੈਨੂੰ ਮਾਤਾ ਜੀ ਕਹਿੰਦੇ ਵੀ ਬਾਈਬਲ ਚੱਕੋ, ਵੀ ਉਰੇ ਵਿਹਲੇ ਨਹੀਂ ਬੈਠਣਾ ਹੈਗਾ, ਬਾਈਬਲ ਪੜ੍ਹੋ।
ਹੂੰ।
ਮੇਰੇ ਦਿਮਾਗ ਦੇ ਵਿੱਚ ਇੱਦਾਂ ਰਿਹਾ ਜੀ ਵੀ ਮੈਂ ਇੰਨਾ ਕੁਛ ਬਹੁਤ ਮੱਥੇ ਟੇਕੇ ਵੀ ਮੈਂ ਨਸ਼ਾ ਨਹੀਂ ਛੱਡ ਸਕਿਆ, ਵੀ ਇੱਕ ਕਿਤਾਬ ਨਾਲ ਮੈਂ ਨਸ਼ਾ ਨਹੀਂ ਛੱਡ ਸਕਦਾ,
ਹੂੰ। ਬੜੇ ਧਿਆਨ ਨਾਲ ਸੁਣਿਓ। ਹਾਂਜੀ, ਹਾਂ।
ਵੀ ਇੱਕ ਕਿਤਾਬ ਦੇ ਨਾਲ ਮੈਂ ਨਸ਼ਾ ਨਹੀਂ ਛੱਡ ਸਕਦਾ ਜੀ।
ਹੂੰ।
ਮੈਂ ਉਹਨਾਂ ਦੇ ਮਾਤਾ ਦੇ ਸਾਹਮਣੇ ਮੈਂ ਬਾਈਬਲ ਚੱਕ ਲੈਂਦਾ ਸੀਗਾ ਜੀ।
ਅੱਛਾ।
ਬਸ ਦੋ ਲਾਈਨਾਂ ਪੜ੍ਹਦਾ ਸੀਗਾ ਜੀ। ਫਿਰ ਮੇਰਾ ਦਿਮਾਗ ਕਿਹਾ ਕਰੇ ਵੀ ਤੂੰ ਭੱਜ ਆ ਉਰੋਂ।
ਹੂੰ।
ਮੈਂ ਨਸ਼ੇ ਹੀ ਤੋੜ ਲੱਗਿਆ ਕਰੇ ਜੀ। ਬਹੁਤ ਜ਼ਿਆਦਾ ਨਸ਼ਾ ਕਰਦਾ ਸੀ ਪਾਸਟਰ ਜੀ ਮੈਂ। ਮੈਨੂੰ ਉਮੀਦ ਨਹੀਂ ਸੀ ਵੀ ਮੈਂ ਇਹ ਨਰਕ ਦੇ ਵਿੱਚੋਂ ਨਿਕਲ ਸਕਦਾ।
ਹੂੰ।
ਫਿਰ ਪਾਸਟਰ ਜੀ ਤੀਜੇ 3 ਦਿਨ 4 ਦਿਨ ਮੈਂ ਬਾਈਬਲ ਪੜ੍ਹਦਾ ਰਿਹਾ ਜੀ। ਮੇਰਾ ਬਿਲਕੁਲ ਮਨ ਬਦਲ ਗਿਆ ਜੀ ਵੀ ਮੈਂ ਨਸ਼ਾ ਕਰਨਾ ਨਹੀਂ ਹੈਗਾ ਜੀ। ਮੈਂ ਤਾਂ ਉਹ ਤੋਂ ਪ੍ਰਾਰਥਨਾ ਕਰਾਉਂਦਾ ਸੀ, ਮਾਤਾ ਜੀ ਤੋਂ ਮੈਂ ਪ੍ਰਾਰਥਨਾ ਕਰਾਉਂਦਾ ਸੀਗਾ ਜੀ। ਮੈਂ ਬਿਲਕੁਲ ਸਹੀ ਹੋ ਗਿਆ ਪਾਸਟਰ ਜੀ।
ਹੁਣ ਕੋਈ ਤੁਸੀਂ ਤੁਹਾਨੂੰ ਚਰਚ ਵਿੱਚ ਰਹਿੰਦੇ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ ਚਰਚ ਵਿੱਚ ਰਹਿੰਦੇ ਨੂੰ ਕਿੰਨੇ ਦਿਨ ਹੋ ਗਏ?
ਹੁਣ ਮੈਂ ਸਾਰਾ ਨਸ਼ਾ ਕਰਦਾ ਸੀਗਾ ਜੀ। ਮੈਨੂੰ 2 ਹਫ਼ਤੇ ਹੋ ਗਏ ਪਾਸਟਰ ਜੀ।
2 ਐਤਵਾਰ ਹੋ ਗਏ। ਤੁਸੀਂ ਡੇਲੀ 6000 ਦਾ ਨਸ਼ਾ ਕਰਦੇ ਸੀ, ਜਿੰਨਾ ਹੀ ਮਿਲਦਾ ਉੱਥਾ ਸਮਾਨ ਵੇਚ ਕੇ ਲੁੱਟਾਂ ਖੋਹਾਂ ਕਰਦੇ ਸੀ, ਔਰ ਤੁਸੀਂ ਉਹ ਨਸ਼ੇ ਦੀ ਗੋਲੀ ਖਾਂਦੇ ਸੀ ਜੀਭ ਵਾਲੀ।
ਹਾਂਜੀ ਪਾਸਟਰ ਜੀ। ਹਾਂਜੀ, ਲੁੱਟਾਂ ਖੋਹਾਂ ਕਰਦੇ ਸੀਗੇ ਜੀ।
ਹੁਣ ਤੁਸੀਂ ਆਜ਼ਾਦ।
ਹਾਂਜੀ ਪਾਸਟਰ ਜੀ।
ਹੋਰ ਕਿਹੜਾ ਬੀੜੀ, ਸਿਗਰਟ, ਤੰਬਾਕੂ?
ਹਾਂਜੀ, ਬੀੜੀ, ਸਿਗਰਟ, ਮੈਂ ਸੁਲਫਾ, ਗਾਂਜਾ ਸਾਰਾ ਕੁਝ ਛਕਦਾ ਸੀਗਾ ਜੀ।
ਹੁਣ ਤੁਸੀਂ ਕਿਵੇਂ ਹੋ?
ਹੁਣ ਮੈਂ ਬਹੁਤ ਵਧੀਆ ਜੀ, ਮੈਨੂੰ ਲੱਗਦਾ ਨਹੀਂ ਵੀ ਮੈਂ ਆਪਦੇ ਆਪ ਨੂੰ ਇੰਨਾ ਉਹ ਦੇਖ ਰਿਹਾ ਜੀ ਕਾਬਲ।
ਚੇਂਜ ਦੇਖ ਰਹੇ ਹੋ।
ਹਾਂਜੀ।
ਹੁਣ ਤੁਹਾਨੂੰ ਪਤਾ ਲੱਗਿਆ ਕਿ ਇਸ ਜਗ੍ਹਾ ਤੇ ਪਰਮੇਸ਼ਰ ਹੈ।
ਹਾਂਜੀ।
ਆਈਏ ਜ਼ੋਰਦਾਰ ਤਾਲੀ ਵਜਾਈਏ ਪਰਮੇਸ਼ਰ ਲਈ।
ਜੈ।